ਜਿਹੜੀ ਇਹ ਪ੍ਰੈਸ ਕਾਨਫਰੰਸ ਹੈਗੀ ਹੈ, ਇਹਦੇ ਵਿੱਚ ਬਠਿੰਡਾ ਰੇਂਜ ਪੁਲਿਸ ਵੱਲੋਂ ਪਿਛਲੇ 3 ਮਹੀਨੇ ਵਿੱਚ ਜੋ ਕਾਰਗੁਜ਼ਾਰੀ ਹੈ, ਜਿਹਦੇ ਤਹਿਤ ਕਿ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਪਬਲਿਕ ਦੀ ਸੇਵਾ ਵਾਸਤੇ ਹਰ ਸਮੇਂ ਜਿਹੜਾ ਹੈਗਾ ਤਿਆਰ ਹਾਂ ਅਤੇ ਸੱਚੇ ਦਿਲ ਤੋਂ ਜਿਹੜਾ ਹੈਗਾ ਜੋ ਵੀ ਪ੍ਰੋਬਲਮ ਕ੍ਰਾਈਮ ਦੇ ਵਿੱਚ ਕਿਸੇ ਕਿਸਮ ਦੀ ਵੀ ਪਬਲਿਕ ਨੂੰ ਆਉਂਦੀ ਹੈ, ਤਾਂ ਉਹਨੂੰ ਅਸੀਂ ਜਿਹੜਾ ਹੈਗਾ ਛੇਤੀ ਤੋਂ ਛੇਤੀ ਜਿਹੜਾ ਦੋਸ਼ੀ ਹੈ ਉਹਨੂੰ ਅਰੈਸਟ ਕਰਨਾ ਔਰ ਉਹਦੇ ਮੁਕੱਦਮੇ ਦਾ ਚਲਾਨ ਦੇਣਾ, ਤਾਂ ਕਿ ਲੋਕਾਂ ਨੂੰ ਘੱਟ ਤੋਂ ਘੱਟ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਉਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਿਛਲੇ 3 ਮਹੀਨੇ ਦੇ ਵਿੱਚ 1 ਜਨਵਰੀ 2025 ਤੋਂ ਲੈ ਕੇ ਹੁਣ ਤੱਕ ਜਿਹੜਾ ਸਾਡਾ ਨਸ਼ਿਆਂ ਦੇ ਖਿਲਾਫ ਜਿਹੜਾ ਸਾਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਜਿਹੜਾ ਹੈਗਾ ਅਸੀਂ 500 ਦੇ ਕਰੀਬ ਜਿਹੜਾ ਹੈਗਾ ਮੁਕੱਦਮੇ ਦਰਜ ਕੀਤੇ ਨੇ, 500 ਦੋਸ਼ੀ ਫੜੇ ਨੇ ਤੇ 343 ਦੇ ਕਰੀਬ ਮੁਕੱਦਮੇ ਦਰਜ ਕੀਤੇ ਨੇ ਪੂਰੀ ਰੇਂਜ ਦੇ ਵਿੱਚ। ਇਹਦੇ ਵਿੱਚ 343 ਮੁਕੱਦਮਿਆਂ ਦੇ ਵਿੱਚੋਂ 192 ਜਿਹੜਾ ਹੈਗਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਦਰਜ ਹੋਏ ਨੇ ਤੇ 151 ਮਾਨਸਾ ਜ਼ਿਲ੍ਹੇ ਦੇ ਵਿੱਚ ਦਰਜ ਹੋਏ ਨੇ। ਜਿਹੜੇ ਕੁੱਲ 520 ਦੋਸ਼ੀ ਫੜੇ ਨੇ, ਉਹਦੇ 'ਚ 320 ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਨੇ ਤੇ 200 ਦੇ ਕਰੀਬ ਜਿਹੜਾ ਹੈਗਾ ਮਾਨਸੇ ਜ਼ਿਲ੍ਹੇ ਦੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ। ਇਹਨਾਂ ਮੁਕੱਦਮਿਆਂ ਦੇ ਵਿੱਚ ਜਿਹੜਾ ਹੈ ਪਿਛਲੇ 3 ਮਹੀਨੇ ਦੌਰਾਨ ਜਿਹੜੀ ਰਿਕਵਰੀ ਹੈ ਉਹ 5 ਕਿਲੋ ਹੀਰੋਇਨ ਕਰੀਬ ਕਰੀਬ ਬਰਾਮਦ ਹੋਈ ਹੈ ਔਰ 10 ਕਿਲੋ ਜਿਹੜਾ ਹੈਗਾ 15 ਕਿਲੋ ਓਪੀਅਮ ਬਰਾਮਦ ਹੋਈ ਹੈ, ਜਿਹਦੇ 'ਚ 10 ਕਿਲੋ ਜਿਹੜੀ ਹੈਗੀ ਬਠਿੰਡੇ ਦੀ ਹੈ ਔਰ 5 ਕਿਲੋ ਦੇ ਕਰੀਬ ਜਿਹੜੀ ਹੈ ਮਾਨਸੇ ਦੀ ਹੈ। 7 ਕੁਇੰਟਲ ਪੋਪੀ ਹਸਕ ਜਿਹੜੀ ਹੈ ਅਸੀਂ ਬਰਾਮਦ ਕੀਤੀ ਹੈ। 19,000 ਦੇ ਕਰੀਬ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇ ਉਹਨਾਂ ਨੂੰ ਬਰਾਮਦ ਕੀਤਾ, ਜਿਹਦੇ ਚੋਂ 16,000 ਜਿਹੜੀਆਂ ਨਸ਼ੀਲੀਆਂ ਗੋਲੀਆਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਰਾਮਦ ਕੀਤੀਆਂ ਅਲੱਗ-ਅਲੱਗ FIR ਦੇ ਤਹਿਤ। ਔਰ ਇਹਦੇ ਵਿੱਚ ਜਿਹੜਾ ਹੈਗਾ ਸਾਡੇ ਕਮਰਸ਼ੀਅਲ ਰਿਕਵਰੀ ਦੇ ਕੁਝ ਜਿਹੜੇ ਵਧੀਆ ਕੇਸ ਵੀ ਰਜਿਸਟਰ ਹੋਏ ਨੇ, ਜਿਨ੍ਹਾਂ ਦਾ ਵੇਰਵਾ ਜਿਹੜਾ ਹੈਗਾ ਪ੍ਰੈਸ ਨੋਟ ਦੇ ਵਿੱਚ ਦਿੱਤਾ ਹੋਇਆ ਹੈਗਾ। ਉਹਦੇ ਚੋਂ ਜਿਹੜੇ ਮੁੱਖ ਕੇਸ ਨੇ ਉਹਨਾਂ 'ਚ ਇੱਕ 2 ਕੁਇੰਟਲ ਪੋਪੀ ਹਸਕ ਬਰਾਮਦ ਹੋਈ ਹੈ, ਚਾਰ ਜਿਹੜੇ ਨੇ ਕਮਰਸ਼ੀਅਲ ਰਿਕਵਰੀ ਦੇ ਫਾਰਮਾਸਿਊਟੀਕਲ ਡਰੱਗਸ ਦੀਆਂ FIR ਜਿਹੜੀਆਂ ਬਠਿੰਡੇ 'ਚ ਦਰਜ ਹੋਈਆਂ ਨੇ ਔਰ ਇਸ ਤੋਂ ਇਲਾਵਾ ਮਾਨਸੇ ਜ਼ਿਲ੍ਹੇ ਦੇ ਵਿੱਚ ਇੱਕ 1.75 ਕਿਲੋ ਹੀਰੋਇਨ ਦੀ ਜਿਹੜੀ ਬਰਾਮਦਗੀ ਹੋਈ ਹੈ ਸਿਟੀ ਮਾਨਸਾ ਥਾਣੇ ਦੇ ਵਿੱਚ। ਔਰ ਇਸ ਮੁਕੱਦਮੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਇਹਦੇ ਵਿੱਚ ਗੁਰਸੇਵਕ ਨਾਮ ਦਾ ਦੋਸ਼ੀ ਸੀਗਾ, ਉਹਦੇ ਕੋਲੋਂ 5 ਲੱਖ ਰੁਪਇਆ ਡਰੱਗ ਮਨੀ ਬਰਾਮਦ ਹੋਈ ਸੀ ਅਤੇ ਕੱਲ੍ਹ ਹੀ ਜਿਹੜਾ ਹੈਗਾ ਉਸ ਵਿਅਕਤੀ ਦਾ 32 ਲੱਖ ਦੇ ਕਰੀਬ ਜਿਹੜਾ ਰੁਪਇਆ ਹੈ ਵੱਖ-ਵੱਖ ਖਾਤਿਆਂ ਦੇ ਵਿੱਚ, ਉਹਨੂੰ ਜਿਹੜਾ ਫਰੀਜ਼ ਵੀ ਸਾਡੇ ਵੱਲੋਂ ਕਰਵਾਇਆ ਗਿਆ ਹੈਗਾ।
ਇਸ ਤੋਂ ਇਲਾਵਾ ਜਿਹੜੀ ਸਾਡੀ NDPS ਤਹਿਤ ਐਕਟ ਦੇ ਤਹਿਤ ਜਿਹੜੀ ਸਾਡੀ ਮੁਹਿੰਮ ਹੈ, ਉਹਦੇ 'ਚ ਜਿਹੜਾ ਅਸੀਂ ਨਸ਼ਾ ਬਰਾਮਦ ਕਰਦੇ ਹਾਂ, ਉਹਨੂੰ ਸਮੇਂ-ਸਮੇਂ ਸਿਰ ਜਿਹੜਾ ਹੈਗਾ ਇੱਕ ਲੀਗਲ ਪ੍ਰਕਿਰਿਆ ਦੇ ਤਹਿਤ ਉਹਨੂੰ ਨਸ਼ਟ ਵੀ ਕਰਾਉਂਦੇ ਹਾਂ, ਜਿਹਦੇ 'ਚ ਕਿ ਪਿਛਲੇ 3 ਮਹੀਨੇ ਦੇ ਵਿੱਚ 74 ਕੁਇੰਟਲ ਜਿਹੜਾ ਹੈਗਾ ਪੋਪੀ ਹਸਕ ਜਿਹੜੀ ਨਸ਼ਟ ਕਰਾਈ ਗਈ ਹੈ, 2 ਕਿਲੋ ਹੀਰੋਇਨ ਤੇ 32,000 ਗੋਲੀਆਂ ਜਿਹੜੀਆਂ ਨਸ਼ੀਲੀਆਂ ਨੇ ਉਹਨਾਂ ਨੂੰ ਨਸ਼ਟ ਕਰਵਾਇਆ ਗਿਆ। ਲੋਕਾਂ ਦੀ ਜਾਗਰੂਕਤਾ ਦੇ ਲਈ ਅਸੀਂ ਜਿਹੜਾ ਹੈਗਾ ਇੱਕ ਸੰਪਰਕ ਮੁਹਿੰਮ ਦੇ ਤਹਿਤ ਲੋਕਾਂ ਦੇ ਨਾਲ ਜਿਹੜਾ ਰਾਬਤਾ ਪੋਜ਼ੀਟਿਵ ਤਰੀਕੇ ਨਾਲ ਕਾਇਮ ਕਰਨ ਲਈ ਤੇ ਉਹਨਾਂ ਨੂੰ ਜਾਗਰੂਕ ਕਰਨ ਲਈ ਅਸੀਂ ਪਬਲਿਕ ਮੀਟਿੰਗਸ ਕਰ ਰਹੇ ਹਾਂ। ਪਿਛਲੇ 3 ਮਹੀਨੇ ਦੇ ਵਿੱਚ ਲਗਭਗ 600 ਦੇ ਕਰੀਬ ਜਿਹੜੇ ਹੈਗੇ ਪਬਲਿਕ ਮੀਟਿੰਗ ਛੋਟੀਆਂ ਅਤੇ ਵੱਡੀਆਂ ਜਿਹੜੀਆਂ ਕੀਤੀਆਂ ਗਈਆਂ, ਜਿਹਦੇ 'ਚ ਮੇਰੇ ਵੱਲੋਂ ਵੀ ਕੁਛ ਇੱਕ ਜਗ੍ਹਾ 'ਤੇ ਜਿਹੜਾ ਜਾ ਕੇ ਲੋਕਾਂ ਦੇ ਨਾਲ ਇੰਟਰੈਕਸ਼ਨ ਕੀਤਾ ਗਿਆ। ਉਹਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਨਾਲ ਇੰਟਰੈਕਟ ਕੀਤਾ ਜਾਵੇ ਅਤੇ ਮੁਹੱਲਾ ਵਾਈਜ਼ ਜਿਹੜੀਆਂ ਮੀਟਿੰਗਸ ਹੈ, ਜਿਹੜੀਆਂ ਗੈਸਟਡ ਅਫਸਰ ਲੈਂਦੇ ਨੇ ਅਲੱਗ-ਅਲੱਗ ਸਮੇਂ 'ਤੇ ਔਰ ਆਪਣੇ ਸ਼ਡਿਊਲ ਦੇ ਵਾਈਜ਼, ਉਹਦੇ ਤਹਿਤ ਜਿਹੜਾ ਹੈਗਾ ਅਸੀਂ ਉਹਨਾਂ ਨਾਲ ਇੰਟਰੈਕਟ ਕਰ ਰਹੇ ਹਾਂ। 26 ਦੇ ਕਰੀਬ ਜਿਹੜੇ ਨੇ ਕੁਛ ਸਪੋਰਟਸ ਟੂਰਨਾਮੈਂਟਸ ਟਾਈਪ ਐਕਟੀਵਿਟੀਜ਼ ਨੇ ਜਿਹੜੀਆਂ ਕਰਵਾਈਆਂ ਗਈਆਂ, ਜਿਹਦੇ ਤਹਿਤ ਸਾਡਾ ਮਕਸਦ ਹੈ ਕਿ ਨੌਜਵਾਨਾਂ ਨੂੰ ਅਸੀਂ ਜਿਹੜਾ ਹੈਗਾ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਉਹ ਖੇਡਾਂ ਵੱਲ ਅਤੇ ਆਊਟਡੋਰ ਐਕਟੀਵਿਟੀਜ਼ ਵੱਲ ਧਿਆਨ ਦੇਣ, ਤਾਂ ਕਿ ਉਹਨਾਂ ਦਾ ਜਿਹੜਾ ਰੁਝਾਨ ਹੈ ਜਿਹੜਾ ਮਾੜੇ ਕੰਮਾਂ ਵੱਲ ਜਾਂ ਨਸ਼ੀਲੇ ਪਦਾਰਥਾਂ ਵੱਲ, ਉਹ ਘੱਟ ਤੋਂ ਘੱਟ ਹੋਵੇ। ਇਸ ਤੋਂ ਇਲਾਵਾ ਜਿਹੜਾ ਹੈਗਾ ਜਿਹੜੇ ਕੁਛ ਮਾੜੇ ਅਨਸਰ ਜਿਹੜੇ ਨਾਜਾਇਜ਼ ਹਥਿਆਰ ਲੈ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਉਹਦੇ ਵਿੱਚ ਜਿਹੜਾ ਹੈਗਾ ਅਸੀਂ 16 ਦੇ ਕਰੀਬ ਪੂਰੀ ਰੇਂਜ ਦੇ ਵਿੱਚ ਨਾਜਾਇਜ਼ ਹਥਿਆਰ ਬਰਾਮਦ ਕੀਤੇ, ਜਿਹਦੇ 'ਚ 16 ਪਿਸਟਲਸ ਨੇ। ਇਸ ਤੋਂ ਇਲਾਵਾ ਜਿਹੜਾ 2 ਰਾਈਫਲਸ ਵੀ ਬਰਾਮਦ ਕੀਤੀਆਂ ਨੇ। ਇਹ ਜਿਹੜਾ ਸਾਰੀ ਸਾਡੀ ਕਾਰਵਾਈ ਹੈ, ਇਹਦੇ ਤਹਿਤ ਅਸੀਂ ਜਿਹੜਾ ਹੈਗਾ ਲੋਕਾਂ ਤੋਂ ਇਨਫੋਰਮੇਸ਼ਨ ਵੀ ਲੈ ਰਹੇ ਹਾਂ। ਲੋਕਾਂ ਵੱਲੋਂ ਸਾਨੂੰ ਸੇਫ ਪੰਜਾਬ ਹੈਲਪਲਾਈਨ ਨੰਬਰ ਜਿਹੜਾ ਹੈ ਕਿ 97 7 97 79 100 ਤੇ 200 ਮੋਬਾਈਲ ਨੰਬਰ ਹੈ, ਇਹਦੇ ਤਹਿਤ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਵੱਖ-ਵੱਖ ਸਮੇਂ 'ਤੇ ਪਿਛਲੇ 3 ਮਹੀਨਿਆਂ ਦੇ ਦੌਰਾਨ, ਅਤੇ ਉਹਦੇ ਵਿੱਚ ਸਾਨੂੰ 6 FIR ਦਰਜ ਕਰਨ 'ਚ ਸਫਲਤਾ ਪ੍ਰਾਪਤ ਹੋਈ, ਜਿਹੜੀ ਲੋਕਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ। ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਉਹਨਾਂ ਦੀ ਇਨਫੋਰਮੇਸ਼ਨ 'ਤੇ ਕੰਮ ਕਰਦੇ ਹੋਏ ਅਸੀਂ ਹੋਰ ਵਾਰਦਾਤਾਂ NDPS act ਤੋਂ ਇਲਾਵਾ ਜਿਹੜੀਆਂ ਇਹ 6 FIR ਦਰਜ ਕੀਤੀਆਂ, ਹੋਰ ਵਾਰਦਾਤਾਂ ਵੀ ਜਿਹੜਾ ਹੈਗਾ ਟਰੇਸ ਕਰਨ ਅਤੇ ਦੋਸ਼ੀਆਂ ਨੂੰ ਫੜਨ 'ਚ ਸਾਨੂੰ ਸਫਲਤਾ ਮਿਲੀ ਹੈ। ਟੋਟਲ ਰੇਂਜ ਦੇ ਵਿੱਚ 91 ਜਿਹੜੇ ਨੇ ਪ੍ਰੋਕਲੇਮਡ ਓਫੈਂਡਰ ਜਾਂ ਭਗੌੜੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਪਿਛਲੇ 3 ਮਹੀਨਿਆਂ ਦੇ ਵਿੱਚ। ਉਹਦੇ ਵਿੱਚ 11 ਜਿਹੜੇ ਭਗੌੜੇ ਨੇ ਉਹ NDPS act ਦੇ ਨੇ, ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜਾ ਲੁੱਟਾਂ ਖੋਹਾਂ ਦੇ ਲਗਭਗ ਜਿਹੜਾ ਹੈਗਾ ਪਿਛਲੇ 3 ਮਹੀਨੇ ਦੇ ਵਿੱਚ ਲੁੱਟਾਂ ਖੋਹਾਂ ਦੇ ਜਿਹੜੇ 195 ਮੁਕੱਦਮੇ ਜਿਹੜੇ ਦਰਜ ਹੋਏ ਸੀ, ਜਿਹਦੇ 'ਚ ਸਨੈਚਿੰਗ ਵੀ ਹੈ, ਚੋਰੀਆਂ ਵੀ ਨੇ। ਔਰ ਪਿਛਲੇ ਕੁਝ ਸਮਿਆਂ 'ਚ ਅਸੀਂ ਦੇਖਿਆ ਕਿ ਜਿਹੜਾ ਟੂ ਵੀਲਰ ਦੇ ਵੀ ਜਿਹੜੇ ਕੇਸਿਸ ਨੇ ਚੋਰੀ ਦੇ, ਐਸਐਸਪੀ ਬਠਿੰਡਾ ਬਹੁਤ ਇੰਟਰਸਟ ਲੈ ਕੇ ਉਹਦੇ ਵਿੱਚ ਲੋਕਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਅਤੇ ਉਹਨਾਂ ਦੇ ਵਿੱਚ ਚੋਰਾਂ ਨੂੰ ਫੜਿਆ ਜਾ ਰਿਹਾ ਹੈਗਾ। ਔਰ ਇਹਦੇ 'ਚ 103 ਮੁਕੱਦਮਿਆਂ ਨੂੰ ਟਰੇਸ ਜਿਹੜਾ ਕਰਕੇ ਚੋਰੀ ਦੇ ਮੁਕੱਦਮੇ ਨੇ, ਉਹਨਾਂ ਦੇ ਵਿੱਚ 39 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਉਹ ਰਿਕਵਰ ਕੀਤੀ ਗਈ ਹੈ। ਇੱਕ ਜਿਹੜਾ ਸਾਨੂੰ ਸਪੈਸ਼ਲ ਮੁਹਿੰਮ ਦੇ ਤਹਿਤ ਜਿਹੜਾ ਲੋਕਾਂ ਨੇ ਜਿਹੜਾ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਉਹਨਾਂ ਦੇ ਮੋਬਾਈਲ ਜਿਹੜੇ ਨੇ ਉਹ ਗੁਆਚ ਜਾਂਦੇ ਨੇ ਜਾਂ ਚੋਰੀ ਹੋ ਜਾਂਦੇ ਨੇ, ਉਹਦੇ ਤਹਿਤ ਲਗਭਗ 250 ਦੇ ਕਰੀਬ ਜਿਹੜਾ ਹੈਗਾ, ਐਗਜ਼ੈਕਟ ਫਿਗਰ 246 ਹੈ, ਪਿਛਲੇ 3 ਮਹੀਨਿਆਂ ਦੇ ਵਿੱਚ 246 ਮੋਬਾਈਲ ਲੋਕਾਂ ਦੇ ਅਸੀਂ ਜਿਹੜਾ ਹੈਗਾ ਬਰਾਮਦ ਕਰਵਾ ਕੇ ਉਹਨਾਂ ਨੂੰ ਵਾਪਸ ਕਰਵਾਏ ਨੇ। ਇਹ ਜਿਹੜੀ ਇਨਫੋਰਮੇਸ਼ਨ ਹੈ ਲੋਕੀ ਸਾਨੂੰ ਸਾਂਝ ਕੇਂਦਰ ਦੇ ਉੱਤੇ ਪ੍ਰੋਵਾਈਡ ਕਰਾਉਂਦੇ ਨੇ। ਜਦੋਂ ਵੀ ਕਿਸੇ ਦਾ ਕੋਈ ਮੋਬਾਈਲ ਮਿਸਪਲੇਸ ਹੋ ਜਾਂਦਾ ਜਾਂ ਚੋਰੀ ਹੋ ਜਾਂਦਾ ਤਾਂ ਉਹ ਸਾਨੂੰ ਜਦੋਂ ਇਨਫੋਰਮੇਸ਼ਨ ਦਿੰਦਾ ਤਾਂ CEIR portal all India level 'ਤੇ ਐਕਟੀਵੇਟਡ ਹੈ, ਉਹਦੇ ਰਾਹੀਂ ਜਿਹੜਾ ਹੈਗਾ ਅਸੀਂ ਟੈਕਨੀਕਲ ਹੈਲਪ ਲੈ ਕੇ ਟੈਕਨੀਕਲ ਸੈੱਲ ਤੋਂ ਅਤੇ ਲੋਕਾਂ ਦੇ ਇਹ 246 ਮੋਬਾਈਲ ਬਰਾਮਦ ਕਰਵਾਏ ਨੇ। ਇਸ ਤੋਂ ਇਲਾਵਾ ਜਿਹੜਾ ਹੈਗਾ ਲੋਕਾਂ ਦੇ ਨਾਲ ਅੱਜ ਕੱਲ੍ਹ ਸਾਈਬਰ ਫਰੋਡ ਦੀਆਂ ਘਟਨਾਵਾਂ ਬਹੁਤ ਹੋ ਰਹੀਆਂ ਨੇ। ਸਾਈਬਰ ਫਰੋਡ ਦੀਆਂ ਜੋ ਵੀ ਸਾਡੇ ਕੋਲ ਐਪਲੀਕੇਸ਼ਨਸ ਆਉਂਦੀਆਂ ਨੇ, ਉਹਦੇ ਵਿੱਚ ਕੁਝ ਇੱਕ ਐਪਲੀਕੇਸ਼ਨਸ ਦੇ ਵਿੱਚ ਇਹ ਵੀ ਪਾਇਆ ਗਿਆ ਹੈਗਾ ਕਿ ਜੇ ਸਮੇਂ ਸਿਰ ਆਪਾਂ ਜਿਹੜਾ ਉਹਦੇ 'ਤੇ ਕਾਰਵਾਈ ਕਰਦੇ ਹਾਂ ਤਾਂ ਉਹ ਪੈਸਾ ਜਿਹੜਾ ਹੈਗਾ ਲੋਕਾਂ ਦਾ ਉਹ ਅਸੀਂ ਰਿਕਵਰ ਕਰਵਾ ਲੈਂਦੇ ਹਾਂ ਔਰ ਪਰਟੀਕੂਲਰ ਅਕਾਊਂਟ 'ਚ ਫਰੀਜ਼ ਕਰਵਾ ਲਿਆ ਜਾਂਦਾ ਅਤੇ ਉਹ ਤੋਂ ਬਾਅਦ ਜਿਹੜਾ ਸੈਸ਼ਨ ਕੋਰਟ ਦੇ ਔਡਰ ਲੈ ਕੇ ਲੋਕਾਂ ਨੂੰ ਪੈਸਾ ਵਾਪਸ ਕੀਤਾ ਜਾਂਦਾ। ਇਹਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਵਿੱਚ ਪਿਛਲੇ 3 ਮਹੀਨੇ ਦੇ ਵਿੱਚ 19 ਲੱਖ ਰੁਪਇਆ ਅਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ 6 ਲੱਖ ਦੇ ਕਰੀਬ ਜਿਹੜਾ ਹੈਗਾ ਪਿਛਲੇ 3 ਮਹੀਨਿਆਂ ਦੇ ਵਿੱਚ ਲੋਕਾਂ ਦਾ ਪੈਸਾ ਸਾਈਬਰ ਫਰੋਡ ਰਾਹੀਂ ਜਿਹੜਾ ਉਹ ਉਹਨਾਂ ਨਾਲ ਠੱਗੀ ਵੱਜੀ ਸੀ, ਉਹ ਪੈਸਾ ਵਾਪਸ ਕਰਾਇਆ ਗਿਆ। ਇਹਦੇ ਤਹਿਤ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਜਿਹੜਾ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰਾਹੀਂ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕਾਂ ਨੂੰ ਜਿਹੜਾ ਹੈਗਾ ਖੁੱਲ੍ਹ ਕੇ ਸਾਡੇ ਕੋਲ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ। ਪਿਛਲੇ 3 ਮਹੀਨਿਆਂ ਦੇ ਵਿੱਚ 2 ਐਕਸਟੋਰਸ਼ਨ ਦੇ ਕੇਸਿਸ ਵੀ ਸਾਡੇ ਕੋਲ ਆਏ, ਜਿਹਦੇ 'ਚ ਕਿ ਵਿਅਕਤੀਆਂ ਨੇ ਸਾਨੂੰ ਦੱਸਿਆ ਅਤੇ ਉਹਦੇ 'ਤੇ ਕਾਰਵਾਈ ਕਰਦੇ ਹੋਏ ਅਸੀਂ ਜਿਹੜਾ ਹੈਗਾ ਬਹੁਤ ਹੀ ਘੱਟ ਸਮੇਂ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕੀਤਾ ਔਰ ਇਹ ਉਹ ਤੋਂ ਬਾਅਦ ਜਿਹੜਾ ਹੈਗਾ ਇੱਕ ਤਰੀਕੇ ਨਾਲ ਜੋ ਸਾਡਾ ਪੁਲਿਸ ਦਾ ਅਤੇ ਪਬਲਿਕ ਦਾ ਰਾਬਤਾ ਹੈਗਾ, ਉਹ ਬਹੁਤ ਵਧੀਆ ਕਾਇਮ ਹੋਇਆ। ਜਿਹੜੇ ਨਾਜਾਇਜ਼ ਹਥਿਆਰਾਂ ਨਾਲ ਰਿਲੇਟਡ ਵਾਰਦਾਤਾਂ ਨੇ, ਜਿਹਦੇ ਵਿੱਚ ਕੁਛ ਜਿਹੜੇ ਨੇ 7 ਲੋਕਾਂ ਤੋਂ ਹੋ ਜਾਂਦੇ ਨੇ, ਅਣਜਾਣੇ ਤਰੀਕੇ ਨਾਲ ਨੌਜਵਾਨ ਮੁੰਡੇ ਜਿਹੜੇ ਨੇ ਉਹ ਨਾਜਾਇਜ਼ ਹਥਿਆਰ ਦੀ ਵਰਤੋਂ ਕਰ ਬੈਠਦੇ ਨੇ। ਉਹਦੇ ਤਹਿਤ ਜਿਹੜਾ ਹੈਗਾ ਦੋ ਜਿਹੜੇ ਮੁਕੱਦਮੇ ਜਿਹੜੇ ਪ੍ਰਮੁੱਖ ਸੀਗੇ ਪਿਛਲੇ 3 ਮਹੀਨਿਆਂ ਦੇ ਵਿੱਚ, ਇੱਕ ਤਾਂ ਮੋਹਾਲੀ ਤੋਂ ਕੁਛ ਨੌਜਵਾਨ ਕਾਰ ਖੋਹ ਕੇ ਲਿਆਏ ਸੀ ਇੱਥੇ ਸਦਰ ਰਾਮਪੁਰੇ ਦੇ ਏਰੀਆ ਦੇ ਵਿੱਚ, ਉਹ ਮੁਕੱਦਮਾ, ਅਤੇ ਇੱਕ ਮੁਕੱਦਮੇ ਦੇ ਵਿੱਚ ਭਗਤਾ ਭਾਈਕੇ ਦੇ ਵਿੱਚ ਇੱਕ ਨੌਜਵਾਨ ਔਰਤ 'ਤੇ ਕੋਈ ਫਾਇਰਿੰਗ ਕਰ ਗਿਆ ਸੀ। ਇਹ ਦੋਵੇਂ ਮੁਕੱਦਮੇ ਜਿਹੜੇ ਹੈਗੇ ਬਠਿੰਡਾ ਪੁਲਿਸ ਨੇ ਬਹੁਤ ਹੀ ਤਨਦੇਹੀ ਨਾਲ ਛੇਤੀ ਤੋਂ ਛੇਤੀ ਟਰੇਸ ਕੀਤੇ ਅਤੇ ਇਹਨਾਂ ਦੇ ਵਿੱਚ ਵੀ ਜਿਹੜਾ ਹੈਗਾ ਜਿਹੜੇ ਦੋਸ਼ੀ ਨੇ ਉਹਨਾਂ ਤੋਂ ਨਾਜਾਇਜ਼ ਹਥਿਆਰ ਬਰਾਮਦ ਕੀਤੇ। ਇੱਕ ਜਿਹੜਾ ਹੈਗਾ ਮੁਕੱਦਮੇ ਦੇ ਵਿੱਚ AK-47 ਨਾਲ ਕੁਝ ਜਿਹੜੇ ਵਿਅਕਤੀ ਨੇ ਉਹ ਉਹਨਾਂ ਨੇ ਆ ਕੇ ਇੱਕ ਹੋਟਲ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਡਰਾ ਕੇ ਅਤੇ 8000 ਰੁਪਏ ਖੋਹ ਲਏ ਸੀਗੇ। ਉਹਦੇ ਵਿੱਚ ਜਿਹੜਾ ਹੈਗਾ ਬਠਿੰਡਾ ਪੁਲਿਸ ਨੇ ਬਹੁਤ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹ AK-47 ਵੀ ਬਰਾਮਦ ਕੀਤੀ, ਜਿਹੜੀ ਕਿ ਉਹ ਜਿਹੜੇ ਸਰਵਿੰਗ ਫੌਜੀ ਸੀਗੇ ਉਹਨਾਂ ਨੇ ਆਪਣੇ ਸਾਥੀ ਫੌਜੀ ਦੀ ਚੋਰੀ ਕੀਤੀ ਹੋਈ ਸੀ। ਅਤੇ ਇਹਦੇ ਤਹਿਤ ਜਿਹੜਾ ਹੈਗਾ ਸਾਡੀ ਜਿਹੜੀ ਕਾਰਵਾਈ ਸੀ CIA team ਦੀ ਅਤੇ ਹੋਰ ਜਿਹੜੇ ਬਠਿੰਡਾ ਦੇ ਲੋਕਲ ਅਫਸਰ ਸੀ ਉਹਨਾਂ ਦੀ ਬਹੁਤ ਜਿਹੜੀ ਹੈਗੀ ਵਧੀਆ ਕਾਰਵਾਈ ਸੀ। ਇਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਅਤੇ ਤੁਹਾਡੇ ਜੇਕਰ ਕੋਈ ਸਵਾਲ ਨੇ ਤਾਂ ਤੁਸੀਂ ਪੁੱਛ ਸਕਦੇ ਹੋ। 12 'ਤੇ ਜਿਹੜੀ ਹੈਗੀ 112 'ਤੇ ਸਾਨੂੰ ਜਿਹੜਾ ਹੈਗਾ ਰੈਗੂਲਰ ਇਨਫੋਰਮੇਸ਼ਨ ਮਿਲ ਰਹੀ ਹੈ। ਉਹਦੇ 'ਚ ਪਿਛਲੇ 3 ਮਹੀਨੇ ਦੇ ਵਿੱਚ 1200 ਕਾਲਸ ਜਿਹੜੀਆਂ ਹੈਗੀਆਂ, 1200 ਕੰਪਲੇਂਟਸ ਜਿਹੜੀਆਂ ਲੋਕਾਂ ਨੇ ਸਾਨੂੰ ਕੀਤੀਆਂ ਨੇ। ਉਹਦੇ ਤਹਿਤ ਜਿਹੜਾ ਹੈਗਾ ਅਸੀਂ ਇਹਨੂੰ ਰੈਗੂਲਰਲੀ ਮੋਨੀਟਰ ਕਰਦੇ ਹਾਂ ਤਾਂ ਕਿ ਇਹਦੇ 'ਤੇ ਜਿਹੜਾ ਹੈਗਾ ਅਸੀਂ ਕਾਰਵਾਈ ਕਰੀਏ।
ਟੋਟਲ ਇੱਥੇ ਲਿਖਿਆ ਸਰ।
ਕੋਈ ਨਹੀਂ। ਅਤੇ 112 ਦਾ ਜਿਹੜਾ ਯੂਜ਼ ਹੈ ਉਹ ਮੈਂ ਦੱਸਣਾ ਚਾਹੁੰਦਾ ਕਿ ਲੋਕਾਂ ਨੂੰ ਇਹ ਇਸ ਪੱਖੋਂ ਜਾਗਰੂਕ ਕੀਤਾ ਜਾਵੇ ਕਿ ਜੇਕਰ ਛੋਟੀ ਤੋਂ ਛੋਟੀ ਵੀ ਕੋਈ ਚੀਜ਼ ਜਾਂ ਵਾਰਦਾਤ ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਆਉਂਦੀ ਹੈ, ਕੋਈ ਸ਼ੱਕੀ ਚੀਜ਼ ਜਾਂ ਵਾਰਦਾਤ ਜਾਂ ਕਿਸੇ ਵਿਅਕਤੀ ਦੇ ਬਾਰੇ 'ਚ ਪਤਾ ਚੱਲਦਾ, ਤਾਂ 112 'ਤੇ ਉਹ ਸਾਨੂੰ ਜਿਹੜਾ ਹੈਗਾ ਉਹਦੇ ਬਾਰੇ 'ਚ ਜ਼ਰੂਰ ਇਨਫੋਰਮ ਕਰਨ।
ਜਿਹੜੀਆਂ ਤੁਸੀਂ 1200 ਦੱਸ ਰਹੇ ਹੋ ਜੀ, ਇਹਦੇ ਚੋਂ ਹੈਲਦੀ ਕੰਪਲੇਂਟਸ ਕਿੰਨੀਆਂ ਹੈਗੀਆਂ ਪ੍ਰੋਪਰ?
ਨਹੀਂ, they are all healthy, they are all healthy. ਇਹ ਕਿਉਂਕਿ ਜਿਹੜੀਆਂ ਕਈ ਵਾਰੀ ਕੋਈ ਲੋਕ ਸ਼ਰਾਬ ਪੀ ਕੇ ਫੋਨ ਕਰ ਦਿੰਦੇ ਨੇ, ਕਈ ਵਾਰੀ ਲੋਕ ਇਹੋ ਜਿਹੀ ਚੀਜ਼ ਦੀ ਇਤਲਾਹ ਦਿੰਦੇ ਨੇ ਜਿਹਦੇ ਵਿੱਚ ਕਿ ਕੋਈ ਕ੍ਰਾਈਮ ਨਹੀਂ ਬਣਦਾ ਹੁੰਦਾ, ਜਿਵੇਂ ਘਰ ਦੇ ਵਿੱਚ ਝਗੜਾ ਹੋ ਗਿਆ, ਭੈਣ ਭਰਾ ਦਾ ਝਗੜਾ ਹੋ ਗਿਆ, ਤਾਂ ਉਹ ਤੋਂ ਬਾਅਦ ਜਿਹੜਾ ਹੈਗਾ, ਜਾਂ ਕਈ ਵਾਰੀ ਕੋਈ ਸਿਵਲ ਮੈਟਰ ਹੁੰਦਾ, ਉਹਦੇ ਸਬੰਧ ਦੇ ਵਿੱਚ ਵੀ 112 'ਤੇ ਕੰਪਲੇਂਟ ਆ ਜਾਂਦੀ ਹੈ। ਇਹ ਸੋਰਟਿੰਗ ਕਰਕੇ 1200 ਨੇ, ਅਦਰਵਾਈਜ਼ ਇੱਕ ਦਿਨ 'ਚ ਕਾਫੀ ਜ਼ਿਆਦਾ ਕੰਪਲੇਂਟਸ ਆਉਂਦੀਆਂ ਨੇ।
ਸਰ, ਇੱਕ ਬਠਿੰਡਾ ਵਾਸਤੇ ਇੱਕ ਡਰ ਫੈਲਿਆ ਪਿਆ ਹੈ। ਮੰਨ ਲਓ ਕਿ ਕਿੱਥੇ ਜਾ ਰਹੇ ਕੰਮ ਸੀ, ਬਾਈਕ ਲਗਾਇਆ, ਇਹ ਨਹੀਂ ਪਤਾ 10 ਮਿੰਟ ਬਾਅਦ ਆਏ ਬਾਈਕ ਮਿਲੇਗਾ ਕਿ ਨਹੀਂ ਮਿਲੇਗਾ, ਮਤਲਬ ਇਹ ਡਰ ਬਹੁਤ ਜ਼ਿਆਦਾ ਹੈ।
ਦੇਖੋ, ਜਿਹੜਾ ਬਾਈਕ ਦੀ ਥੈਫਟ ਵਾਲਾ ਇਸ਼ੂ ਹੈ, ਉਹਦੇ 'ਚ ਆਪਾਂ ਨੂੰ ਜਿਹੜਾ ਹੈਗਾ ਤਿੰਨ ਚਾਰ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਇੱਕ ਤਾਂ ਆਪਾਂ ਜਿਹੜੀ ਰੈਗੂਲਰਾਈਜ਼ਡ ਪਾਰਕਿੰਗ ਹੈ, ਉੱਥੇ ਹੀ ਪਾਰਕ ਕਰੀਏ ਅਤੇ ਕਿਉਂਕਿ ਜਿਹੜੇ ਇਹ ਮੋਟਰਸਾਈਕਲਸ ਨੇ, ਸਪੈਸ਼ਲੀ ਬਲੈਕ ਸਪਲੈਂਡਰ ਹੈ, ਉਹਦੀ ਚਾਬੀ ਜਿਹੜੀ ਹੈਗੀ ਲੋਕ ਈਜ਼ੀਲੀ ਬਣਾ ਲੈਂਦੇ ਨੇ ਅਤੇ ਇੱਕ ਮੋਟਰਸਾਈਕਲ ਦੀ ਚਾਬੀ ਦੂਸਰੇ ਨੂੰ ਲੱਗ ਜਾਂਦੀ ਹੈ।
ਰਾਈਟ।
ਇਹਦੇ ਤਹਿਤ ਜਦੋਂ ਆਪਾਂ ਇਹ ਦੇਖਣ 'ਚ ਆਇਆ ਕਿ ਲੋਕ ਜਿਹੜੇ ਨੇ ਮਾੜੇ ਅਨਸਰ ਨੇ, ਉਹ ਛੇਤੀ ਜਿਹੜਾ ਹੈਗਾ ਬਾਈਕ ਨੂੰ ਚੋਰੀ ਕਰਨ ਦੇ ਵਿੱਚ ਕਾਮਯਾਬ ਹੁੰਦੇ ਨੇ। ਜਿਹੜਾ ਦੂਸਰੀ ਇੱਕ ਹੋਰ ਚੀਜ਼ ਹੈ, ਜੇਕਰ ਆਪਾਂ ਕਿਤੇ ਵੀ ਮੋਟਰਸਾਈਕਲ ਆਪਣਾ ਪਾਰਕ ਕਰਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਬਾਜ਼ਾਰ ਦੇ ਵਿੱਚ ਕਈ ਜਗ੍ਹਾ 'ਤੇ CCTV ਲੱਗੇ ਹੋਏ ਨੇ, ਤਾਂ ਕੋਸ਼ਿਸ਼ ਕਰੀਏ ਕਿ ਜਿਸ ਜਗ੍ਹਾ 'ਤੇ CCTV ਲੱਗਿਆ ਤਾਂ ਉੱਥੇ ਹੀ ਮੋਟਰਸਾਈਕਲ ਪਾਰਕ ਕੀਤਾ ਜਾਵੇ। ਔਰ ਮੋਟਰਸਾਈਕਲ ਦੀ ਪਾਰਕਿੰਗ ਦੇ ਵਿੱਚ ਜਿਹੜਾ ਹੈਗਾ ਰੈਗੂਲਰਾਈਜ਼ ਪਾਰਕਿੰਗ, DC ਸਾਹਿਬ ਨਾਲ ਵੀ ਸਾਡੀ ਗੱਲ ਹੋਈ ਸੀ ਕਿ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਪਾਰਕਿੰਗਸ ਬਣਾਈਆਂ ਜਾਣ ਜਿੱਥੇ ਕੋਈ ਨਾ ਕੋਈ ਕੇਅਰ ਟੇਕਰ ਜ਼ਰੂਰ ਪ੍ਰੈਜ਼ੈਂਟ ਹੋਵੇ।
DIG ਸਾਹਿਬ, ਇੱਕ ਸਵਾਲ ਹੈ ਮੇਰਾ। ਜਿਸ ਤਰ੍ਹਾਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ, ਤੁਸੀਂ ਆਪਣੀ ਰੇਂਜ ਦੇ ਵਿੱਚ ਕੁਝ ਅਜਿਹੇ ਪੁਲਿਸ ਕਰਮਚਾਰੀ ਆਇਡੈਂਟੀਫਾਈ ਕੀਤੇ ਨੇ ਜੋ ਐਡਿਕਟ ਨੇ ਔਰ ਕਿੰਨੇ ਨੇ?
ਇਹ ਸਾਡੀ ਜਿਹੜੀ ਹੈਗੀ ਰੈਗੂਲਰ ਮੋਨੀਟਰਿੰਗ ਇਸ ਗੱਲ 'ਤੇ ਹੁੰਦੀ ਰਹਿੰਦੀ ਹੈ। ਮੈਂ ਤੁਹਾਨੂੰ ਫਿਗਰ ਨਹੀਂ ਦੇਣਾ ਚਾਹੁੰਦਾ, ਪਰ ਜਿਵੇਂ ਕੱਲ੍ਹ ਹੀ ਜਿਹੜਾ ਹੈਗਾ ਇੱਕ ਜਿਹੜਾ ਸਾਡਾ ਇੱਕ ਪੁਲਿਸ ਮੁਲਾਜ਼ਮ ਜਿਹਨੂੰ ਫੜਿਆ ਗਿਆ ਹੈ, ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਮਹੀਨਾ ਪਹਿਲਾਂ SSP Bathinda ਨੇ ਕੁਛ ਅਜਿਹੇ ਪੁਲਿਸ ਕਰਮਚਾਰੀ ਜਿਹੜੇ ਕਿ ਇਹ ਇਸ ਤਰੀਕੇ ਦੀਆਂ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਸੀਗੇ, ਉਹਨਾਂ 'ਤੇ ਜਿਹੜਾ ਕਾਨੂੰਨੀ ਅਤੇ ਲੀਗਲ ਕਾਰਵਾਈ ਓਫੀਸ਼ੀਅਲ ਤਰੀਕੇ ਨਾਲ ਕੀਤੀ ਹੈ, ਉਹ ਜਿਹਦੇ ਬਾਰੇ 'ਚ ਤੁਹਾਨੂੰ ਜਾਣਕਾਰੀ ਉਦੋਂ ਦਿੱਤੀ ਗਈ ਸੀ। ਤਾਂ ਇਹ ਸਾਡੀ ਰੈਗੂਲਰ ਮੋਨੀਟਰਿੰਗ ਚੱਲਦੀ ਹੈ, ਕਿਉਂਕਿ ਜਦੋਂ ਵੀ ਕੋਈ ਵਿਅਕਤੀ ਨਸ਼ੇ ਨਾਲ ਐਡਿਕਟ ਹੋ ਜਾਂਦਾ ਹੈ ਤਾਂ ਉਹਨੂੰ ਜਿਹੜਾ ਹੈਗਾ ਕੌਂਸਲਿੰਗ ਅਤੇ ਸਹੀ ਸਹਾਇਤਾ ਦੀ ਜ਼ਰੂਰਤ ਹੁੰਦੀ ਹੈ, ਜਿਹਦੇ 'ਚ ਕਿ ਅਸੀਂ ਜਾਂ ਉਹਦੇ ਪਰਿਵਾਰ ਵਾਲੇ ਕਈ ਵਾਰੀ ਉਹਦੇ ਵਿੱਚ ਖੁੰਝ ਜਾਂਦੇ ਹਾਂ। ਅਤੇ ਇਹ ਸਾਡੀ ਜਿਹੜੀ ਰੈਗੂਲਰ ਮੋਨੀਟਰਿੰਗ ਹੈ, ਉਹਦੇ 'ਚ ਤੁਸੀਂ ਆਉਣ ਵਾਲੇ ਸਮੇਂ 'ਚ ਵੀ ਦੇਖੋਗੇ ਕਿ ਅਸੀਂ ਇਹਨਾਂ 'ਤੇ ਜਿਹੜੀ ਹੈਗੀ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਦੇ।
ਤੁਹਾਨੂੰ ਲੱਗਦਾ ਨਹੀਂ ਵੀ ਅਜਿਹੇ ਮੁਲਾਜ਼ਮਾਂ ਕਰਕੇ ਪੁਲਿਸ ਦਾ ਵਿਸ਼ਵਾਸ ਕਾਇਮ ਨਹੀਂ ਕਰ ਪਾ ਰਹੀ ਲੋਕਾਂ 'ਚ?
ਇਹ ਹੋ ਜਾਂਦਾ, ਪਰ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਸੇ ਕਰਕੇ ਮੈਂ ਆਪਣੇ ਵੱਲੋਂ ਕਰ ਰਿਹਾ ਹੈਗਾ ਕਿ ਕਿਉਂਕਿ ਜਿਹੜਾ ਜ਼ਿਆਦਾ ਜਿਹੜਾ ਚੰਗਾ ਕੰਮ ਹੁੰਦਾ ਅਤੇ ਇਹੋ ਜਿਹੇ ਘੱਟ ਜਿਹੜਾ ਜਿਹਦੇ ਜਿਹਦੇ ਕਾਰਨ ਕਿ ਸਾਨੂੰ ਜਿਹੜੀ ਪਰੇਸ਼ਾਨੀ ਆਉਂਦੀ ਹੈ, ਤਾਂ ਇਹ ਜਿਹੜਾ ਸਾਡਾ ਜ਼ਿਆਦਾ ਵਧੀਆ ਕੰਮ ਹੈ, ਉਹਨੂੰ ਜਿਹੜਾ ਹੈਗਾ ਅਸੀਂ ਹਾਈਲਾਈਟ ਕਰਦੇ।
ਜਿਸ ਤਰ੍ਹਾਂ ਤੁਸੀਂ ਕੱਲ੍ਹ ਵਾਲੇ ਮਸਲੇ ਦੀ ਗੱਲ ਕੀਤੀ ਹੈ, ਲੇਡੀਜ਼ ਕਾਂਸਟੇਬਲ, ਉਹਨਾਂ ਦਾ ਜਿਹੜਾ ਹੈਗਾ ਰੇਂਜ ਦਾ ਟੈਂਪਰੇਰੀ ਅਟੈਚਮੈਂਟ ਹੈ, ਉਹ ਕੀ ਪੋਲੀਟੀਕਲ ਸਿਫਾਰਸ਼ ਤੇ ਹੈ ਜਾਂ ਔਨ ਰਿਕਾਰਡ ਸੀ?
ਦੇਖੋ, ਇੰਨਾ ਤਾਂ ਨਹੀਂ ਮੈਂ ਤੁਹਾਨੂੰ ਹਲੇ ਦੱਸ ਸਕਦਾ, ਕਿਉਂਕਿ ਇਹ ਜਿਹੜੀਆਂ ਐਡਮਿਨਿਸਟ੍ਰੇਟਿਵ ਪਾਵਰਸ ਹੁੰਦੀਆਂ, ਇਹ ਕਰਨ ਵਾਸਤੇ ਅਸੀਂ ਫੁੱਲੀ ਇਕਵਿਪਡ ਹੈਗੇ ਹਾਂ ਅਤੇ ਕਿਸੇ ਵੀ ਮੁਲਾਜ਼ਮ ਦੀ ਜਿਹੜੀ ਬਦਲੀ ਹੈ ਜਾਂ ਕੋਈ ਚੀਜ਼ ਹੈ, ਉਹਦਾ ਵੈਲਫੇਅਰ ਐਸਪੈਕਟ ਹੈ। ਸੋ ਇਹਨੂੰ ਇਸ ਤਰੀਕੇ ਨਾਲ ਆਪਾਂ ਨੂੰ ਨਹੀਂ ਦੇਖਣਾ ਚਾਹੀਦਾ।
ਜੀ ਸਰ, ਜਿਹੜੇ ਮੈਂ ਲੇਡੀਜ਼ ਫੜੀ ਹੈਗੀ ਕੱਲ੍ਹ ਨੂੰ, ਉਹਦਾ ਬੈਕਗ੍ਰਾਉਂਡ ਨਹੀਂ ਚੈੱਕ ਕੀਤਾ ਜਾ ਸਕਦਾ ਵੀ ਉਹ ਪ੍ਰਾਪਰਟੀ ਕਿੱਥੋਂ ਆਈ ਹੈ ਛੋਟੇ ਰੈਂਕ ਦੇ?
ਉਹ ਬਿਲਕੁਲ ਕਰਾਂਗੇ, ਬਿਲਕੁਲ।
ਸਰ, ਇੱਕ ਚੀਜ਼।
ਡਿਪਾਰਟਮੈਂਟ ਦਾ ਐਕਸ਼ਨ ਕੀ ਹੈਗਾ? FIR ਤਾਂ ਲਾਂਚ ਹੋ ਗਈ।
ਉਹ ਡਿਪਾਰਟਮੈਂਟ ਦਾ ਜਿਹੜਾ ਡਿਪਾਰਟਮੈਂਟਲ ਇਨਕੁਆਇਰੀ ਤੇ ਡਿਸਮਿਸਲ ਦਾ ਜਿਹੜਾ ਹੈਗਾ ਅਸੀਂ ਐਕਸ਼ਨ।
ਸਰ, ਮੇਰਾ ਇੱਕ ਕੁਐਸਚਨ ਹੈ ਜੀ।
ਪਹਿਲਾਂ ਵੀ ਕੇਸ ਦਰਜ ਹੈ ਸਰ।
NDP ਦਾ ਪਹਿਲਾਂ ਵੀ ਕੇਸ ਦਰਜ ਸੀਗਾ।
ਉਹਨਾਂ ਦੇ ਪਹਿਲੇ ਪਰਚੇ ਦਰਜ?
ਨਹੀਂ, ਬਿਲਕੁਲ, ਮੈਂ ਤੁਹਾਨੂੰ ਕਹਿ ਤਾ ਕਿ ਉਹ 'ਤੇ ਜੋ ਵੀ ਕਾਰਵਾਈ ਬਣਦੀ ਹੋਏਗੀ, ਉਹ ਜ਼ਰੂਰ ਕਰਾਂਗੇ।
ਉਹਨਾਂ ਨੇ
ਉਹ ਪੈਡਲਰ ਸੀਗੇ ਜਾਂ ਐਡਿਕਟਡ ਸੀਗੇ?
ਉਹਦੇ ਬਾਰੇ 'ਚ ਜਿਹੜਾ ਹੈਗਾ ਮੈਡੀਕਲ ਰਿਪੋਰਟ ਜਦੋਂ ਆਉਂਦੀ ਹੈ ਤਾਂ ਉਦੋਂ ਹੀ ਅਸੀਂ ਦੱਸ ਸਕਦੇ ਹਾਂ, ਕਿਉਂਕਿ ਇਹ ਰੀਸੈਂਟ ਕੇਸ ਹੈਗਾ।
ਸਰ, ਮਾਮਲੇ ਦਰਜ ਕੀਤੇ ਜਾਂਦੇ ਆ, ਪਰ ਬਹੁਤੇ ਕੇਸਾਂ ਵਿੱਚ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੋ ਪਾਉਂਦੀਆਂ, ਕਿੱਥੇ ਕਮੀ ਰਹਿ ਜਾਂਦੀ ਹੈ?
ਪਰ ਉਹ 'ਤੇ ਨਹੀਂ, ਸਜ਼ਾਵਾਂ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ NDPS act ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਕਨਵਿਕਸ਼ਨ ਰੇਟ ਹੈਗਾ ਪੂਰੇ ਇੰਡੀਆ ਦੇ ਵਿੱਚ, ਇਹ ਔਨ ਰਿਕਾਰਡ ਹੈ। ਔਰ ਜੋ ਐਗਜ਼ੈਕਟ ਫਿਗਰ ਜਿਹੜੀ ਹੈਗੀ, ਉਹ 70-80% ਦੇ ਕਰੀਬ ਹੈਗੀ ਹੈ। ਪੰਜਾਬ ਸਟੇਟ ਦਾ NDPS act ਦੇ ਵਿੱਚ ਸਭ ਤੋਂ ਜ਼ਿਆਦਾ ਕਨਵਿਕਸ਼ਨ ਰੇਟ ਪੂਰੇ।
ਸਰ, ਮੇਰਾ ਇੱਕ ਸਵਾਲ ਹੈਗਾ, ਜਿਸ ਤਰ੍ਹਾਂ ਵੈਸੇ ਅੱਜ ਕੱਲ੍ਹ ਦੀ ਤਰੀਕ ਦੇ ਵਿੱਚ ਕੋਈ ਗੱਡੀ ਖਰੀਦਣਾ ਕੋਈ ਵੱਡੀ ਗੱਲ ਨਹੀਂ, ਬੈਂਕ ਤੋਂ ਆਸਾਨੀ ਨਾਲ ਲੋਨ ਮਿਲ ਜਾਂਦਾ, ਪਰ ਤੁਹਾਡੀ ਇੱਕ ਹੈੱਡ ਕਾਂਸਟੇਬਲ ਕੋਲ ਥਾਰ ਗੱਡੀ ਸੀ, ਕਦੇ ਤੁਹਾਡੇ ਦਿਮਾਗ ਦੇ ਵਿੱਚ ਜਾਂ ਅਫਸਰਾਂ ਦੇ ਦਿਮਾਗ 'ਚ ਆਈ ਨਹੀਂ ਵੀ ਇੱਕ ਹੈੱਡ ਕਾਂਸਟੇਬਲ ਹੈ, ਉਹ ਥਾਰ ਗੱਡੀ 'ਤੇ ਘੁੰਮ ਰਹੀ ਹੈ ਜਾਂ ਇੰਨੇ ਚਿਰ ਤੋਂ?
ਦੇਖੋ,
ਇਹਦੇ ਨਾਲ ਸਰ ਇੱਕ ਹੋਰ ਐਡ ਔਨ ਸਵਾਲ ਹੈ ਕਿ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ, ਕਿ ਉਹ ਸਿਵਲ ਦੇ ਵਿੱਚ ਸੀ ਜਾਂ ਡਰੈਸ ਦੇ ਵਿੱਚ ਸੀ?
ਕਿਸੇ ਵੀ ਦੇਖੋ, ਇਹ ਨਾ ਇਨਵੈਸਟੀਗੇਸ਼ਨ ਨਾਲ ਰਿਲੇਟਡ ਚੀਜ਼ਾਂ ਨੇ ਜਿਹੜੀਆਂ ਆਈਓ ਨੂੰ ਜ਼ਿਆਦਾ ਪਤਾ। ਸੋ ਇਹ ਜਿਹੜੀਆਂ ਚੀਜ਼ਾਂ ਤੁਸੀਂ ਪੁੱਛ ਰਹੇ ਹੋ, ਇਹ ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸ ਸਕਦਾ ਪ੍ਰੋਪਰ ਇਨਫੋਰਮੇਸ਼ਨ।
ਮੇਰੇ ਸਵਾਲ ਦਾ ਸਰ ਵੀ ਕੋਈ ਤੁਹਾਡੇ ਕਦੇ ਸ਼ੱਕ 'ਚ ਨਹੀਂ ਆਉਂਦਾ ਜੀ ਵੀ ਗੱਡੀ ਇੱਕ ਬੰਦਾ ਸਾਈਕਲ ਵਾਲਾ ਬੰਦਾ ਹੈ ਉਹ?
ਸ਼ੱਕ 'ਚ ਆਇਆ ਤਾਂਹੀਓ ਉਹਨਾਂ ਨੂੰ ਅਰੈਸਟ ਕੀਤਾ, ਤਾਂਹੀਓ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਅਸੀਂ ਕਾਰਵਾਈ ਕੀਤੀ ਹੈ।
ਸਰ, ਤੁਸੀਂ ਹਥਿਆਰਾਂ ਦੀ ਥਾਣਾ ਦਾ ਮਾਮਲਾ ਸੀ, ਸਿੱਟ ਵੀ ਬਣੀ ਸੀ ਬਕਾਇਦਾ ਉਸ ਮਾਮਲੇ 'ਚ, ਥਾਣੇ ਦੇ ਵਿੱਚੋਂ ਅਸਲਾ ਜਿਹੜਾ ਹੈਗਾ ਗਾਇਬ ਹੋ ਗਿਆ ਸੀ ਲੋਕਾਂ ਦਾ। ਉਸ ਮਾਮਲੇ ਨੂੰ ਜਿਹੜਾ ਹੈਗਾ ਵੀ 1.5 ਲੱਖ ਦਾ ਅਸਲਾ ਸੀਗਾ, ਨਸ਼ਾ ਤਸਕਰਾਂ ਤੋਂ ਵੀ ਫੜੇ ਗਏ, ਗੈਂਗਸਟਰਾਂ ਤੋਂ ਵੀ ਫੜੇ ਗਏ, ਪਰ ਉਹ ਪੂਰੀ ਤਰ੍ਹਾਂ ਰਿਕਵਰ ਨਹੀਂ ਹੋਏ ਉਸ ਮਾਮਲੇ ਦੇ ਵਿੱਚ।
ਉਹ
10 ਤੋਂ 7 ਅਸਲੇ ਤਾਂ ਬਰਾਮਦ ਹੋ ਚੁੱਕੇ ਆ। ਸਾਡੇ ਜ਼ਿਲ੍ਹੇ ਦੇ 10 ਮਿਸਿੰਗ ਸੀਗੇ, 7 ਅਕਾਊਂਟ ਫॉर ਹੋ ਗਏ, 3 ਹਲੇ ਸਾਡੇ ਪੈਂਡਿੰਗ ਹੈ। ਉਹਦੀ ਸਾਡੀ ਇਨਫੈਕਟ ਕੱਲ੍ਹ ਹੀ ਅਸੀਂ ਆਪਣੀ SIT ਦੀ ਮੀਟਿੰਗ ਕੀਤੀ ਹੈ, ਉਹਦੇ 'ਚ ਅਸੀਂ ਅੰਡਰ ਪ੍ਰੋਗਰੈਸ ਹੈਗੇ।
ਮੈਮ, ਉਸ ਤੋਂ ਬਾਅਦ ਕੋਈ ਹੋਰ ਥਾਣੇ ਦੀ ਚੈਕਿੰਗ ਕੀਤੀ ਹੈ ਤੇ ਉੱਥੇ ਵੀ ਇਸ ਤਰ੍ਹਾਂ ਦਾ ਕੋਈ ਘੱਟ ਪਾਏ ਗਏ ਹੋਣ, ਸੁਣਨ 'ਚ ਇਹ ਵੀ ਆਉਂਦਾ ਕਈ ਥਾਣਿਆਂ 'ਚ, ਜਿਵੇਂ ਪਿੱਛੇ ਰਾਮੇ ਥਾਣੇ ਦੀ ਮਾਮਲਾ ਦਰਜ ਹੋਇਆ ਸੀਗਾ।
ਨਈਆਂ ਵਾਲੇ ਥਾਣੇ ਦਾ ਵੀ ਸੀਗਾ ਜੀ ਇੱਕ ਮਸਲਾ।
ਨਈਆਂ ਵਾਲਾ ਦਾ ਵੀ ਇਸੇ ਸਿੱਟ 'ਚ ਸਾਡਾ ਪਾਰਟ ਹੈ, ਜਿਹੜਾ ਇੱਕ ਅਸਲਾ, ਪਰ ਉਹ ਹੋ ਗਿਆ ਸੀ ਰਿਕਵਰ।
ਇਹ ਮੈਮ ਉੱਤਰਾਖੰਡ ਤੋਂ ਰਿਕਵਰ ਹੋਇਆ ਸੀ ਜਿਹੜਾ ਵੈਬ ਲੈ ਕੇ ਵਾਲੇ ਥਾਣੇ ਤੋਂ ਗਾਇਬ ਹੋਇਆ।
ਮਤਲਬ ਸਾਡੇ ਜਿਹੜੇ 10 ਮਿਸਿੰਗ ਸੀਗੇ ਸਾਡੇ ਜ਼ਿਲ੍ਹੇ ਦੇ, ਉਹਦੇ 'ਚ 7 ਰਿਕਵਰ ਹੋ ਚੁੱਕੇ, ਤਿੰਨ ਹਲੇ ਪੈਂਡਿੰਗ ਹੈ, ਬਟ ਉਹ ਵੀ ਸਾਡੀ ਤਫਤੀਸ਼ 'ਚ ਉਹਦੇ 'ਚ ਜਾਰੀ ਹੈ।
ਨਹੀਂ, ਹੋਰ ਥਾਣੇ ਦੀ ਮੈਮ ਚੈਕਿੰਗ ਹੁੰਦੀ ਹੈ?
ਜੀ, ਜਿਹੜੀ ਸਾਡੀ ਫਾਰਮਲ ਇੰਸਪੈਕਸ਼ਨਸ ਹੁੰਦੀਆਂ ਹੈ, ਸਾਰੇ ਜੀਓਜ਼ ਨੂੰ ਡਿਊਟੀ ਦਿੱਤੀ ਜਾਂਦੀ ਹੈ, ਉਹਦੇ 'ਚ ਉਹ ਸਾਰਾ ਕੁਝ ਚੈੱਕ ਕਰਦੇ ਤੇ ਜੇ ਕੁਝ ਵੀ ਮਿਸਿੰਗ ਹੁੰਦਾ ਤਾਂ ਉਹ ਰਿਪੋਰਟ ਆਉਂਦੀ ਹੈ ਸਾਡੇ ਕੋਲ।
ਸਰ, ਤੁਸੀਂ ਗੱਲ ਕਰ ਰਹੇ ਸੀ ਪੁਲਿਸ ਮੁਲਾਜ਼ਮਾਂ ਦੀ ਜਿਨ੍ਹਾਂ ਤੇ ਐਕਸ਼ਨ ਲਿਆ ਗਿਆ, ਉਹ ਡਰੱਗ ਨਾਲ ਰਿਲੇਟਡ ਸੀ ਜਾਂ ਕ੍ਰਾਈਮ ਨਾਲ ਜਿਨ੍ਹਾਂ ਤੇ ਐਕਸ਼ਨ ਹੋਇਆ? ਕੀ ਐਕਸ਼ਨ ਲਿਆ ਗਿਆ ਡਿਪਾਰਟਮੈਂਟ?
ਇੱਕ ਤਾਂ ਡਿਸਮਿਸਲ ਦਾ ਅਸੀਂ ਐਕਸ਼ਨ ਲਿਆ ਸੀ ਇੱਕ ਮਹੀਨਾ।
ਕੱਲ੍ਹ ਵਾਲੇ ਕੇਸ ਤੇ ਜਾਂ ਪਿਛਲੇ ਤੇ?
ਨਹੀਂ, ਕੱਲ੍ਹ ਵਾਲੇ ਕੇਸ ਤੇ ਹਲੇ ਉਹ ਰਜਿਸਟਰ ਹੋਇਆ, ਉਹਦੇ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਵੀ ਪ੍ਰੋਪਰ ਐਕਸ਼ਨ ਲਵਾਂਗੇ।
ਠੀਕ ਹੈ, ਜਿਹੜਾ ਲਾਸਟ ਮੰਥ ਤੁਸੀਂ ਕਹਿ ਰਹੇ ਹੋ।
ਹਾਂਜੀ।
ਸਰ, ਇੱਕ ਹਰ ਇੱਕ ਗਲੀ ਮੁਹੱਲੇ ਵਿੱਚ ਹੋਟਲ ਖੁੱਲ੍ਹਦੇ ਜਾ ਰਹੇ ਹੈਗੇ। ਇੱਕ ਕੁਐਸਚਨ ਹੈਗਾ ਕਿ ਇੱਕ ਚੈਕਿੰਗ ਕੀਤੀ ਜਾਏਗੀ, ਕੋਈ ਕ੍ਰਿਮੀਨਲ ਤਾਂ ਰਹਿ ਰਿਹਾ, ਕੋਈ ਪਨਾਹ ਤਾਂ ਨਹੀਂ ਦਿੱਤੀ ਜਾ ਰਹੀ?
ਹੋਟਲਸ ਦੀ ਅਸੀਂ ਇਰਰੈਗੂਲਰ ਤਰੀਕੇ ਨਾਲ ਚੈਕਿੰਗ ਕਰਾਉਂਦੇ ਹਾਂ, ਸਰਪ੍ਰਾਈਜ਼ ਚੈਕਿੰਗਸ। ਅਤੇ ਜਨਰਲੀ ਜਦੋਂ ਵੀ ਕਿਤੇ ਕੋਈ ਵੀ ਵਾਰ ਤਿਉਹਾਰ ਹੁੰਦਾ ਹੈ, ਜਿਵੇਂ ਹੁਣ ਵਿਸਾਖੀ ਦਾ ਤਿਉਹਾਰ ਆ ਰਿਹਾ ਜਾਂ ਕੋਈ ਸਪੈਸ਼ਲ VVIP visit ਹੁੰਦੀ ਹੈ, ਉਹਦੇ 'ਤੇ ਅਸੀਂ ਜਿਹੜੇ ਹੋਟਲ ਦੀ ਚੈਕਿੰਗ ਕਰਵਾਉਂਦੇ ਹਾਂ। ਅਤੇ ਇਹਦੇ 'ਚ ਹੋਟਲ ਵਾਲਿਆਂ ਨੂੰ ਵੀ ਜਿਹੜੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਵੀ ਕੋਈ ਵਿਅਕਤੀ ਆਉਂਦਾ ਤਾਂ ਉਹਦਾ ਪ੍ਰੋਪਰ ID card ਜਿਹੜਾ ਹੈਗਾ ਉਹ ਜ਼ਰੂਰ ਲੈਣ, ਅਤੇ ਜੇਕਰ ਉਹਨਾਂ ਨੂੰ ਲੱਗਦਾ ਕਿ ਕੋਈ ਸ਼ੱਕੀ ਵਿਅਕਤੀ ਆ ਕੇ ਉਹਨਾਂ ਦੇ ਉੱਥੇ ਠਹਿਰ ਰਿਹਾ ਤਾਂ 112 'ਤੇ ਕਾਲ ਕਰਨ ਜਾਂ ਡਾਇਰੈਕਟ ਜਿਹੜਾ ਹੈਗਾ PCR ਦੇ ਜਿਹੜੇ ਸਾਡੇ ਪੁਲਿਸ ਵਰਕਰਸ ਨੇ ਉਹਨਾਂ ਨੂੰ ਜਿਹੜਾ ਹੈਗਾ ਇਨਫੋਰਮ ਕਰਨ। ਇਹਦੇ 'ਚ ਇਮੀਡੀਏਟ ਇਨਫੋਰਮ ਕਰਨ ਦੇ ਨਾਲ ਜਿਹੜਾ ਹੈਗਾ ਦੇਖਣ 'ਚ ਆਇਆ ਕਿ ਕਈ ਵਾਰੀ ਵੱਡੀ ਜਿਹੜੀ ਵਾਰਦਾਤ ਵੀ ਜਿਹੜੀ ਹੈਗੀ ਟਲ ਜਾਂਦੀ ਹੈ।
DIG साहब, जिस तरह पुलिस का मेडिकल होता है हर वर्ष, तो उसमें कोई डोप की प्रोविज़न होती है कि डोप टेस्ट भी करवाया जा सकता है मुलाजिम का?
करवाया जा सकता है ज़रूरत पड़ने पे, और जो रेगुलर मेडिकल है उसमें जो उसकी जो प्रोविजंस हैं वो मैं चेक कर लेता हूँ।